ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ YouTube channel ਤੇ, ਜਿਹਦਾ ਨਾਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਅਸੀਂ ਤੁਹਾਡੇ ਨਾਲ ਪਿਛਲਾ ਵਲੌਗ ਸ਼ੇਅਰ ਕੀਤਾ ਸੀ, ਤੁਸੀਂ ਵਲੌਗ ਨੂੰ ਬਹੁਤ ਵਧੀਆ ਲਾਈਕ ਕਮੈਂਟ ਸ਼ੇਅਰ ਕੀਤਾ ਵਾ। ਤੇ ਅਸੀਂ ਅੱਜ ਫੇਰ ਤੁਹਾਡੇ ਨਾਲ ਇੱਕ ਵਲੌਗ ਸਾਂਝਾ ਕਰਨਾ ਚਾਹੁੰਦੇ ਆ। ਅੱਜ ਸਾਡਾ ਵਿਸ਼ਾ ਹੈ ਕਿ ਜਿੱਦਾਂ ਕਈ ਮਿਸਤਰੀ ਹਨਾ, ਮਿਸਤਰੀ ਬਾਰੇ ਵਿਸ਼ਾ ਰੱਖਾਂਗੇ ਆਪਾਂ। ਕਈ ਮਿਸਤਰੀ ਹੁਣ ਰੇਟ ਘੱਟ ਵੱਧ ਕਰ ਦਿੰਦੇ ਨੇ ਹਨਾ, ਤੇ ਉਹਦਾ ਨਫਾ ਨੁਕਸਾਨ ਮਾਲਕਾਂ ਨੂੰ ਆ ਤੇ ਜਾਂ ਮਿਸਤਰੀਆਂ ਨੂੰ ਆ, ਇਹ ਆਪਾਂ ਅੱਜ ਮਿਸਤਰੀਆਂ ਕੋਲੋਂ ਹੀ ਪੁੱਛਾਂਗੇ। ਸੋਨੂ ਸਿੰਘ ਠੇਕੇਦਾਰ ਜੀ, ਆਪਾਂ ਇਹਨਾਂ ਤੋਂ ਪੁੱਛਾਂਗੇ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ ਸੋਨੂ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਮੰਮਾ ਜੀ, ਕੀ ਹਾਲ ਜੀ? ਹਾਂਜੀ, ਹੁਣ ਤ- ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਿੱਦਾਂ ਕਈ ਮਿਸਤਰੀ ਰੇਟ, ਜਿੱਦਾਂ ਤੁਹਾਡਾ ਕੋਈ ਪੱਕਾ ਰੇਟ ਚੱਲਦਾ ਇਹ ਢਾਈ ਸੌ ਰੁਪਈਆ, ਠੀਕ ਆ, ਉਹਦੇ ਵਿੱਚ ਕੋਈ ਦੂਜਾ ਮਿਸਤਰੀ ਕਵੇ ਕਿ ਨਹੀਂ ਭਾਈ ਢਾਈ ਸੌ 'ਚ ਨਹੀਂ, ਮੈਂ ਤੁਹਾਡਾ ਇਹ ਕੰਮ ਕਰ ਦੂੰਗਾ ਦੋ ਸੌ ਰੁਪਈਏ 'ਚ, ਉਹਦੇ ਵਿੱਚ ਨੁਕਸਾਨ ਕਿਹਨੂੰ ਜ਼ਿਆਦਾ ਵਾ ਤੇ ਕਿਹਨੂੰ ਘੱਟ ਆ?
ਹੂੰ ਹੂੰ
ਅਸੀਂ ਇਹੋ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਉਹਦੇ ਵਿੱਚ ਨੁਕਸਾਨ ਮਾਲਕਾਂ ਦਾ ਵੀ ਹੈਗਾ ਵਾ ਤੇ ਨੁਕਸਾਨ ਤੁਹਾਡਾ ਵੀ ਹੈਗਾ, ਤੇ ਉਹ ਤੁਸੀਂ ਸਾਨੂੰ ਚੰਗੀ ਤਰ੍ਹਾਂ ਸਪਸ਼ਟੀਕਰਨ ਦਿਓ।
ਕਾਰਨ ਇਹ ਹੁੰਦਾ ਵਾ ਵੀ ਨੁਕਸਾਨ ਤੇ ਮੇਨ ਤੇ ਮਾਲਕਾਂ ਦਾ ਹੀ ਹੁੰਦਾ ਵਾ,
ਠੀਕ ਹੈ ਜੀ।
ਕਿਉਂਕਿ ਜੇ ਆਪਾਂ ਰੇਟ ਕੋਈ ਵੀ ਘੱਟ ਕਰ ਕਰ ਲੈਨੇ ਆ ਨਾ, ਇੱਕ ਤਾਂ ਹੁੰਦਾ ਨਾਰਮਲ ਘੱਟ ਚੱਲ ਜਾਂਦਾ ਵਾ, ਕੋਈ ਜ਼ਿਆਦਾ ਮਿਹਨਤ ਕਰ ਲੈਂਦਾ ਵਾ, ਉਹ ਜ਼ਿਆਦਾ ਮਿਹਨਤ ਕਰਕੇ ਉਹ ਜਿਹੜਾ ਵਾ ਸਹੀ ਕੰਮ ਨਿਬੇੜ ਦਿੰਦਾ ਵਾ।
ਹਾਂਜੀ। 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 ਹਾਂਜੀ।
ਜਿਹੜੇ ਬਿਲਕੁਲ ਹੀ ਰੇਟ ਘੱਟ ਕਰ ਲੈਂਦੇ ਆ ਵੀ ਚਲੋ ਕੋਈ ਨਹੀਂ ਯਾਰ, ਕੰਮ ਲੈਣਾ ਵਾ, ਕਿਸ ਤਰ੍ਹਾਂ ਵੀ ਲਈਏ, ਕੰਮ ਲੈ ਲਈਏ, ਉਹਦੇ ਵਿੱਚ ਨੁਕਸਾਨ ਮਾਲਕ ਦਾ ਹੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਮਾਲਕ ਨੇ ਚਲੋ ਆਪਣੇ ਵੱਲੋਂ ਫਾਇਦਾ ਕੀਤਾ ਹੁੰਦਾ ਵਾ ਵੀ ਆਪਾਂ ਰੇਟ ਘੱਟ ਕੀਤਾ, ਚਲੋ ਆਪਾਂ ਨੂੰ ਕੋਈ ਬਚਤ ਹੋ ਜੂਗੀ, ਪਰ ਉਹਨਾਂ ਨੁਕਸਾਨ ਮਾਲਕ ਦਾ ਵਾ।
ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ ਉਹਨਾਂ ਨੇ ਥੋੜਾ ਬਹੁਤਾ ਧੱਕਾ ਲਾਉਣਾ ਵਾ ਕੰਮ ਨੂੰ।
ਬਿਲਕੁਲ। ਆ ਜਿਹਨੇ ਰੇਟ ਘੱਟ ਚ ਕਰਦਾ ਕੰਮ, ਉਹਨੇ ਤੇ ਆਪਣਾ ਤੇ ਫਾਇਦਾ ਵੇਖਣਾ ਵੇਖਣਾ। ਹੁਣ ਕੋਈ ਇਹੋ ਜਿਹਾ ਤਾਂ ਹੈਗਾ ਨਹੀਂ ਬੰਦਾ ਜਿਹੜਾ ਕਹੂਗਾ ਕਿ ਮੈਂ ਆਪਣੇ ਪੱਲਿਓਂ ਕਰ ਦੂੰਗਾ ਜੀ।
ਹਾਂ, ਉਹਦੇ ਜ਼ਿਆਦਾ ਨੁਕਸਾਨ ਮਾਲਕ ਦਾ ਹੀ ਗਿਣਿਆ ਜਾਊਗਾ। ਜੇ ਲਾ ਲਓ ਕੋਈ ਪੰਜਾਹ ਹਜ਼ਾਰ ਲੱਖ ਬਚਾਊਗਾ, ਉਹ ਉਹਨਾਂ ਨੁਕਸਾਨ ਵੀ ਆਪਣਾ ਕਰਾ ਲੂਗਾ, ਕਿਉਂਕਿ ਉਹਨਾਂ ਨੇ ਲੇਬਰ ਵੀ ਥੋੜੀ ਬਹੁਤੀ ਸਸਤੀ ਵੇਖਣੀ ਆ, ਕੋਈ ਵੱਧ ਘੱਟ ਟਾਈਮ ਕੋਈ ਮਤਲਬ ਮਹਿੰਗਾ ਕਾਰੀਗਰ ਵੀ ਉਹਨਾਂ ਨੇ ਮ- ਇੱਕ ਅੱਧਾ ਜੇ ਲਾ ਲੈਣ ਤੇ, ਨਹੀਂ ਤੇ ਉਹਨਾਂ ਨੇ ਜ਼ਿਆਦਾ ਹੈਲਪਰਾਂ ਨੂੰ ਵਰਤਣਾ ਵਾ।
ਹਾਂਜੀ। ਕਾਰੀਗਰ ਨਹੀਂ ਕਿਹੜਾ ਨਾ, ਠੀਕ ਹੈ ਜੀ।
ਹੈਲਪਰਾਂ ਨੇ ਤੁਹਾਨੂੰ ਪਤਾ ਕੰਮ ਨਾਰਮਲ ਸਿੱਖਣ ਦੇ ਹੁੰਦੇ ਨਾਲ, ਉਹ ਫਿਰ ਧੱਕਾ ਲੱਗਦਾ ਵਾ, ਪਰ ਮਾਲਕ ਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਦਾ, ਕੋਈ ਦੋ ਚਾਰ ਸਾਲ ਬਾਅਦ ਪਤਾ ਲੱਗਦਾ ਉਹਨਾਂ ਨੂੰ ਵੀ ਸਾਨੂੰ ਕੀ ਫਾਇਦਾ ਤੇ ਕੀ ਨੁਕਸਾਨ ਹੋਇਆ ਸਾਡਾ।
ਠੀਕ ਹੈ ਜੀ। ਬਿਲਕੁਲ ਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਕਈ ਬੰਦੇ ਜਿੱਦਾਂ ਕਹਿੰਦੇ ਆ ਕਿ ਅਸੀਂ ਆਪਣੀ ਖੁਦ ਸੁਣਿਆ ਮੂੰਹੋਂ, ਕਈ ਬੰਦੇ ਕਹਿ ਦਿੰਦੇ ਆ ਕਿ ਜਿੱਦਾਂ ਕੋਈ ਮਜ਼ਦੂਰ ਮਿਸਤਰੀ ਨਾਲ ਜਾਣ ਦਿਆ ਵਾ, ਉਹਨੂੰ ਕਹਿੰਦੇ ਆ ਕਿ ਚੱਲ ਤੂੰ ਸਾਡੇ ਤੋਂ ਪੰਜਾਹ ਰੁਪਈਏ ਵੱਧ ਲੈ ਲਈ ਦਿਹਾੜੀ ਤੇ ਤੂੰ ਸਾਡੇ ਨਾਲ ਚੱਲੀ ਜਾ।
ਹੂੰ ਹੂੰ
ਉਹਦਾ ਕੀ, ਮੈਂ ਤਾਂ ਤੁਹਾਡੇ ਨਾਲ ਸਪਸ਼ਟੀਕਰਨ ਦਊਗੀ ਉਹ ਕੀ ਚੱਕਰ ਹੈ ਤੇ ਉਹਦੇ ਵਿੱਚ ਵੀ ਕੋਈ ਤੁਹਾਨੂੰ ਫਰਕ ਪੈਂਦਾ?
ਪਹਿਲੇ ਨੰਬਰ ਤੇ ਉਹ ਕੱਚੇ ਠੇਕੇਦਾਰ ਹੁੰਦੇ ਨੇ।
ਠੀਕ ਹੈ ਜੀ।
ਠੀਕ ਆ, ਤੇ ਲੇਬਰ ਵਾਲੇ ਵੀ ਉਹ ਆਪਾਂ ਗਿਣਾਂਗੇ ਵੀ ਉਹ ਵਿਚਾਰੇ ਕੋਈ ਦੋ ਉੱਧਰ ਲਾ ਲਈਆਂ, ਦੋ ਉੱਧਰ ਲਾ ਲਈਆਂ।
ਠੀਕ ਹੈ ਜੀ।
ਉਹਨਾਂ ਨੂੰ ਇਹਦੇ ਵਿੱਚ ਹੀ ਚਲੋ ਵਧੀਆ ਲੱਗਦਾ ਵੀ ਚੱਲ ਯਾਰ ਨਗਦ ਅੱਜ ਇੱਧਰ ਭਲਕ ਇੱਧਰ ਲਾ ਲਈ।
ਠੀਕ ਹੈ।
ਜਿਹੜੇ ਪੱਕੇ ਠੇਕੇਦਾਰਾਂ ਨਾਲ ਬੰਦੇ ਆ, ਉਹ ਇਹ ਕੰਮ ਨਹੀਂ ਕਰਦੇ, ਕਿਉਂਕਿ ਉਹਨਾਂ ਨੇ ਆਪਣੀਆਂ ਕਈ ਉਹਨਾਂ ਦੇ ਨਾਲ ਜ਼ਿੰਮੇਵਾਰੀਆਂ ਹੁੰਦੀਆਂ ਵਾ, ਠੇਕੇਦਾਰ ਦੇ ਨਾਲ, ਮਿਸਤਰੀ ਨਾਲ ਕਈ ਭਾਵਨਾ ਜੁੜੀਆਂ ਹੁੰਦੀਆਂ ਵਾ, ਨਾਲੇ ਕਈ ਉਹਨਾਂ ਦੇ ਨਾਲ ਲੈਣ ਦੇਣ ਵੱਧ ਘੱਟ ਕੀਤਾ ਹੁੰਦਾ, ਮੌਕੇ ਤੇ ਕਿਤੇ ਕੰਮ ਆ ਜਾਂਦੇ ਆ।
ਠੀਕ ਹੈ ਜੀ। ਹੂੰ ਹੂੰ।
ਇਹ ਕਰਕੇ ਉਹ ਨਹੀਂ ਇਹ ਕੰਮ ਕਰਦੇ।
ਠੀਕ ਹੈ।
ਉਹਨਾਂ ਨੂੰ ਫਾਇਦਾ ਹੁੰਦਾ, ਕਿਤੇ ਸੌ ਕਿਤੇ ਵੱਧ ਪੈਸਿਆਂ ਦੀ ਲੋੜ ਆ, ਉਹਨਾਂ ਆਰਾਮ ਨਾਲ ਲੈ ਲੈਣੇ ਤੇ ਦੇ ਵੀ ਦੇਣੇ ਠੇਕੇਦਾਰ ਨੇ।
ਠੀਕ ਹੈ ਜੀ।
ਤੇ ਜਿਹੜੇ ਇਹ ਬੰਦੇ ਹੁੰਦੇ, ਉਹਨਾਂ ਨੂੰ ਆਦਤ ਬਣੀ ਹੁੰਦੀ ਹੈ ਵੀ ਨਗਦ ਲੈਣੀ ਯਾਰ, ਅੱਜ ਇੱਧਰ ਨਹੀਂ ਯਾਰ, ਅੱਜ ਇੱਧਰ ਚੱਲ ਜਾਂਦੇ ਆ। ਇਹਦੇ ਨਾਲ ਉਹ ਥੋੜੇ ਕੱਚੇ ਬੰਦੇ ਹੋ ਜਾਂਦੇ ਆ। ਬਾਕੀ ਕੰਮ ਸਾਰੇ ਕਰਦੇ, ਮਿਹਨਤ ਸਾਰੇ ਕਰਦੇ ਆ।
ਠੀਕ ਹੈ ਜੀ। ਬਸ ਅਸੀਂ ਤੁਹਾਡੇ ਨਾਲ ਇਹੋ ਗੱਲਾਂ ਸ਼ੇਅਰ ਕਰਨੀਆਂ ਸੀ ਅੱਜ ਦੇ ਵਿਸ਼ੇ ਤੇ। ਤੇ ਕੋਈ ਨਹੀਂ, ਆਪਾਂ ਬਾਕੀ ਰੋਜ਼ ਹੀ ਵਲੌਗ ਪਾਵਾਂਗੇ ਤੇ ਰੋਜ਼ ਹੀ ਨਵੇਂ ਤੋਂ ਨਵਾਂ ਕੋਈ ਮੁੱਦਾ ਰੱਖਾਂਗੇ ਤੇ ਰੋਜ਼ ਹੀ ਲੋਕਾਂ ਨੂੰ ਚੰਗੀਆਂ ਵਿਚਾਰਾਂ ਤੇ ਜੋ ਵੀ ਆਪਣਾ ਚੰਗੇ ਤੋਂ ਚੰਗਾ ਦਿੱਤਾ ਜਾਂਦਾ ਕੋਈ ਸਮਾਨ, ਆਪਾਂ ਉਹ ਕੋਈ ਨੌਲੇਜ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।